ਕੋਟ ਤੀਰਥ ਮੱਜਨ ਇਸਨਾਨਾ।
ਇਹ ਕਰੋੜਾਂ ਤੀਰਥਾਂ ਦੀ ਯਾਤਰਾ ਕਰਿ ਆਵੇ। ਕੋਟ ਤੀਰਥ ਦਾ ਨਾਮ ਵੀ ਹੈ ਹਜ਼ੂਰ ਸਾਹਿਬ ਘਾਟ ਹੈ ਕੋਟ ਤੀਰਥ ਦਾ। ਇਸੇ ਪ੍ਰਕਾਰ ਮੱਜਨ ਪੁਰਬਾਂ ਦੇ ਉੱਤੇ ਇਸ਼ਨਾਨ ਕਰਿਆ ਆਵੇ। ਤੇਤੀ ਕਰੋੜ ਦੇਵਤੇ ਹੈ ਤੇ ਸਾਢੇ ਤਿੰਨ ਕਰੋੜ ਤੀਰਥ ਹੈ ਸਾਰੇ, ਉਹਨਾਂ 'ਚ ਇਸ਼ਨਾਨ ਕਰੇ। ਅੜਸਠ ਉਹਨਾਂ 'ਚ ਮੁੱਖ ਮੰਨੇ ਹੈ, ਇਹਨਾਂ 'ਚ ਇਸ਼ਨਾਨ ਕਰਿਆ ਆਵੇ। ਜੇ ਕਰਕੇ ਮੱਜਨ ਪੁਰਬਾਂ ਦੇ ਵਕਤ, ਮੱਜਨ ਪੁਰਬ ਦੇ ਵਕਤ ਇਸ਼ਨਾਨ ਕਰੇ ਲੱਗਿਆਂ ਤੇ ਜਿਵੇਂ ਕੁੰਭੀਆਂ ਹੁੰਦੀਆਂ ਹਨ, ਹਰਦੁਆਰ ਦਾ ਕੁੰਭ ਆ ਗਿਆ, ਕਦੇ ਪ੍ਰਾਗ ਦਾ, ਕਦੇ ਉਜੈਨਪੁਰੀ ਦਾ, ਇਸ ਪ੍ਰਕਾਰ ਕੁੰਭਾਂ ਦੇ ਉੱਤੇ ਇਸ਼ਨਾਨ ਕਰੇ ਜੇ ਕਰਕੇ।
ਜਿਸ ਕਲ ਮਹਿ ਮੈਲ ਭਰੀਜੈ,
ਇਸ ਕਲਯੁਗ 'ਚ ਭਾਈ ਪਾਪਾਂ ਦੀ ਮੈਲ ਕਰਕੇ ਜੀਵ ਭਰੇ ਰਹਿੰਦੇ ਹੈ, ਹੰਕਾਰ ਦੀ ਮੈਲ, ਅਭਿਮਾਨ ਦੀ ਮੈਲ 'ਚ ਭਰੇ ਰਹਿੰਦੇ ਹਨ।
ਸਾਧ ਸੰਗ ਜੋ ਹਰ ਗੁਣ ਗਾਵੈ,
ਇਹ ਸ਼ੁੱਧ ਨਹੀਂ ਹੋ ਸਕੀਦਾ। ਸਾਧ ਸੰਗਤ ਮਿਲ ਕੇ ਜੋ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ, ਉਹ ਨਿਰਮਲ ਸ਼ੁੱਧ ਕਰ ਲਏ ਜਾਂਦੇ ਹਨ।
ਸੋ ਨਿਰਮਲ ਕਰ ਲੀਜੈ।
ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ।